ਇਹ ਕਾਸੋ ਆਪਰੇਸ਼ਨ ਜਿਹੜੇ ਐਸਐਸਪੀ ਸਾਹਿਬ ਦੇ ਸਖਤ ਦਿਸ਼ਾ ਨਿਰਦੇਸ਼ ਦੇ ਉੱਪਰ ਚੱਲ ਰਿਹਾ ਵਾ। ਇਹਦੇ ਵਿੱਚ ਕਾਫੀ ਘਰਾਂ ਤੇ ਜਿਹੜੀ ਸਰਚ ਕੀਤੀ ਗਈ ਆ, ਸਾਧਾਂ ਵਾਲੀ ਬਸਤੀ ਆ, ਲੰਡੇ ਕੇ MP ਬਸਤੀ ਆ ਸਾਡੇ ਤੇ ਇੰਦਰਾ ਕਲੋਨੀ ਆ ਤੇ ਸੌਸ ਦੇ ਵਿੱਚ ਹੀ। ਤੇ ਉਹ ਜਗ੍ਹਾ ਤੇ ਜਿਹੜੀ ਕਾਸੋ ਆਪਰੇਸ਼ਨ ਚਲਾਇਆ, ਇਹਦੇ ਕਾਫੀ ਬੰਦੇ ਰਾਉਂਡ ਅਪ ਵੀ ਕੀਤੇ ਤੇ ਘਰਾਂ ਦੀ ਵੀ ਸਰਚ ਕੀਤੀ ਗਈ ਆ, ਤਾਂ ਜੋ ਜਿਹੜੇ ਮਾੜੇ ਬੰਦੇ ਆ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ। ਤੇ ਹੁਣ ਜਿਹੜੀ ਆ ਉਸ ਤੋਂ ਬਾਅਦ ਅਸੀਂ ਜਿਹੜੀ ਰਿਪੋਰਟ ਲੈ ਕੇ ਸਾਰੀ ਕਾਰਵਾਈ ਕੀਤੀ ਜਾਵੇ।
ਕਿੰਨੇ ਕੁ ਮੁਲਾਜ਼ਮ ਸਰ ਇਸ
ਅੱਜ ਕਰੀਬ 100 ਮੁਲਾਜ਼ਮ ਸਾਡਾ ਜਿਹੜਾ ਇਹ ਸਰਚ ਆਪਰੇਸ਼ਨ ਦੇ ਚੱਲ ਰਿਹਾ, ਨਾਲ ਜਿਹੜੇ ਐਸਐਚਓ ਵੀ ਚੱਲ ਰਿਹਾ ਤੇ ਦੂਜੇ ਮੁਲਾਜ਼ਮ।
ਕੁਝ ਮਿਲਿਆ ਵੀ ਜੀ?
ਹਾਂ, ਕੁਝ ਮਿਲਿਆ, ਉਹ ਬਾਅਦ ਚ ਹੁਣ ਅਸੀਂ ਆਹ ਰਿਪੋਰਟ ਜਿਹੜੀ ਲਵਾਂਗੇ, ਉਸ ਤੋਂ ਬਾਅਦ ਸਾਰੀ ਕਲੀਅਰ ਕਰਾਂਗੇ।
ਅੱਜ ਸਰਚ ਆਪਰੇਸ਼ਨ ਚਲਾਇਆ ਗਿਆ, ਇਹਦੇ ਬਾਰੇ ਜਾਣਕਾਰੀ ਦਿਓ।
ਪੰਜਾਬ ਸਰਕਾਰ ਵੱਲੋਂ ਨਸ਼ੇ ਮੁਕਤ ਸਮਾਜ ਨੂੰ ਸਿਰਜਣ ਲਈ ਦਿਸ਼ਾ ਨਿਰਦੇਸ਼ ਦਿੱਤੇ ਗਏ ਆ। ਪਿਛਲੇ ਕਾਫੀ ਅਰਸੇ ਤੋਂ, 2-3 ਮਹੀਨੇ ਹੋ ਗਏ, ਲਗਾਤਾਰ ਆਪਰੇਸ਼ਨਸ ਚੱਲ ਰਹੇ ਆ। ਉਸੇ ਤਹਿਤ ਅੱਜ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅਜੇ ਗਾਂਧੀ ਜੀ ਨੇ ਅੱਜ ਮੋਗਾ ਜ਼ਿਲ੍ਹੇ ਦੇ ਦੋ ਥਾਵਾਂ ਤੇ ਸਿਲੈਕਟ ਕੀਤਾ, ਸਿਟੀ ਮੋਗਾ ਤੇ ਆਪਣਾ ਧਰਮਕੋਟ। ਇੱਥੇ ਜ਼ਿਲ੍ਹੇ ਦੀਆਂ ਦੋ ਹਿੱਸਿਆਂ 'ਚ ਫੋਰਸ ਵੰਡ ਕੇ ਤਕਰੀਬਨ 100-100 ਮੁਲਾਜ਼ਮ ਇਕੱਠੇ ਹੋ ਕੇ ਤੇ ਐਸਐਚਓ ਸਾਹਿਬਾਨ ਤੇ ਐਸਪੀ ਸਾਹਿਬਾਨ ਜਾ ਕੇ, ਮਤਲਬ ਜਿੰਨੇ ਸਾਡੀਆਂ ਮਾੜੀਆਂ ਬਸਤੀਆਂ, ਮਾੜੇ ਅਨਸਰ ਆ, ਉਹਨਾਂ ਤੇ ਅਸੀਂ ਸਵੇਰ ਦਾ ਅੱਜ 5:30 ਤੋਂ ਆਪਰੇਸ਼ਨ ਸ਼ੁਰੂ ਕੀਤਾ ਹੋਇਆ। ਉਹਦੇ ਤਹਿਤ ਅਸੀਂ ਕਈ ਮਾੜੇ ਅਨਸਰਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਤੋਂ ਬਕਾਇਦਾ ਰਿਕਵਰੀ ਵੀ ਹੋਈ ਹੈ ਤੇ ਪਰਚੇ ਦਰਜ ਕੀਤੇ।
ਬੰਦੇ ਵੀ ਡਿਟੇਨ ਕੀਤੇ ਸਰ?
ਬਿਲਕੁਲ ਕੀਤੇ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਹੈ ਕਿ ਲੋਕਾਂ ਨੂੰ ਮੈਂ ਚਾਹੁੰਦਾ ਕਹਿਣਾ ਤੁਹਾਡੇ ਮਾਧਿਅਮ ਰਾਹੀਂ ਕਿ ਜਿੰਨਾ ਚਿਰ ਪਬਲਿਕ ਨਹੀਂ ਸਾਡੇ ਨਾਲ ਰਲ ਸਕਦੀ, ਸਾਨੂੰ ਇਤਲਾਹ ਦੇਵੇ, ਸੱਚੀ ਤੇ ਸਹੀ ਇਤਲਾਹ ਦੇਵੇ, ਗੁੰਮਰਾਹ ਨਾ ਕਰੇ ਪੁਲਿਸ ਨੂੰ, ਤੇ ਇਹ ਇਹੋ ਜਿਹੀਆਂ ਵੱਡੀਆਂ ਮੁਹਿੰਮਾਂ ਜਿਹੜੀਆਂ ਲੋਕਾਂ ਦੇ ਸਾਥ ਨਾਲ ਹੀ ਸਿਰੇ ਚੜ੍ਹ ਸਕਦੀਆਂ। ਤੇ ਮੈਨੂੰ ਆਸ ਹੈ, ਬਹੁਤ ਵਧੀਆ ਲੋਕ ਹੈ ਕਈ ਸਾਨੂੰ ਸਾਥ ਦਿੰਦੇ ਸਾਡਾ, ਬਟ ਜਦ ਤੱਕ ਇਹ ਇੱਕ ਲੋਕ ਲਹਿਰ ਵਾਂਗੂ ਨਾ ਚੱਲੇ, ਤਦ ਤੱਕ ਇਹੋ ਜਿਹੀ ਮਾੜੇ ਸਮਾਜ ਦੇ ਵਿੱਚ ਰਹਿਣ ਵਾਲੇ ਅਨਸਰਾਂ ਨੂੰ ਖਤਮ ਨਹੀਂ ਕੀਤਾ ਜਾ ਸਕਦਾ।